ਗੁਰੂ ਸਾਹਿਬ ਜੀ। ਗੁਰ ਸਿੱਖੀ ਭਾਣਾ ਮੰਨਿਆ, ਗੁਰ ਪੂਰਾ ਪਾਰ ਲੰਘਾਏ। ਗੁਰ ਸਿੱਖਾਂ ਕੀ ਹਰ ਧੂੜ ਦੇਹ, ਹਮ ਪਾਪੀ ਭੀ ਗਤ ਪਾਏ। ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ। ਪ੍ਰਣਵਤ ਨਾਨਕ ਤਿਨ ਕੇ ਸਰਣਾ, ਜਿਨ ਤੂੰ ਨਾਹੀ ਵਿਸਰਿਆ। ਸੱਚੇ ਪਾਤਸ਼ਾਹ, ਗਰੀਬ ਨਵਾਜ, ਦੀਨ ਦੁਨੀਆ ਦੇ ਮਾਲਕ, ਚਵਰ ਛਤਰ ਤਖਤ ਦੇ ਮਾਲਕ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਗੁਰੂ ਜੀ ਦੀ ਪਵਿੱਤਰ ਪਾਵਨ ਹਾਜ਼ਰੀ ਦੇ ਵਿੱਚ ਸੁਭਾਏਮਾਨ ਗੁਰੂ ਕੀ ਸਾਜੀ ਨਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸੰਗਤ ਜੀਓ, ਸੁਰਤੀਆਂ ਬਿਰਤੀਆਂ ਨੂੰ ਇਕਾਗਰ ਕਰੋ। ਆਪਾਂ ਕੁਝ ਸਮਾਂ ਸਤਿਗੁਰੂ ਜੀ ਦੇ ਚਰਨਾਂ ਵਿੱਚ ਬੈਠ ਕੇ ਸਫਲਾ ਕਰਨਾ ਹੁੰਦਾ ਹੈ, ਪਰ ਇਹਦਾ ਬਹੁਤਾ ਲਾਭ ਉਦੋਂ ਹੁੰਦਾ ਹੈ ਜਦੋਂ ਸਾਡੀ ਸੁਰਤ ਸਾਰੇ ਪਾਸਿਓਂ ਹਟ ਕੇ ਮਾਲਕ ਦੇ ਚਰਨਾਂ ਦੇ ਨਾਲ ਜੁੜਦੀ ਹੈ। ਆਓ ਗੁਰਮੁਖੋ, ਜਿਤਨੇ ਵੀ ਮਾਈ ਭਾਈ ਆਪ ਜੀ ਸਤਿਗੁਰਾਂ ਦੇ ਚਰਨਾਂ ਵਿੱਚ ਸੱਜ ਕੇ ਬੈਠੇ ਹੋ, ਦੋਵੇਂ ਹੱਥ ਜੋੜ ਕੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ ਦਾਸ ਤੋਂ ਪਹਿਲਾਂ ਸਤਿਕਾਰਯੋਗ ਭਾਈ ਸੁਖਦੇਵ ਸਿੰਘ ਜੀ, ਮੁੱਖ ਬੁਲਾਰੇ ਦਮਦਮੀ ਟਕਸਾਲ ਜਥਾ ਪਿੰਡਾਂ ਭਿੰਡਰਾਂ ਮਹਿਤਾ, ਆਪ ਜੀ ਨਾਲ ਇੱਕ ਬਚਨ ਸਾਂਝਾ ਕਰਕੇ ਗਏ ਹਨ ਕਿ ਦਸ਼ਮੇਸ਼ ਜੀ ਦੇ ਨਾਮ ਉੱਤੇ ਇਹ ਜੋ ਦਸ਼ਮੇਸ਼ ਤਰਨਾ ਦਲ ਹੈ, ਇਹ ਸ਼ਹੀਦਾਂ ਦੀ ਜਥੇਬੰਦੀ ਹੈ। ਆਪ ਜੀ ਦੇ ਨਾਲ ਭਾਈ ਸਾਹਿਬ ਇਹ ਬਚਨ ਸਾਂਝੇ ਕਰਕੇ ਗਏ ਹਨ। ਮੈਂ ਟੂਕ ਮਾਤਰ ਇੱਕ ਬੇਨਤੀ ਕਰਕੇ ਖਿਮਾ ਮੰਗਣੀ ਹੈ, ਕਿਉਂਕਿ ਹਾਜ਼ਰੀ ਦਾ ਸਮਾਂ ਹੈ। ਪਿਆਰਿਓ, ਆਪਣੀ ਸੁਰਤ ਨੂੰ ਟਿਕਾਓ ਤੇ ਆਨੰਦਾਂ ਦੀ ਪੁਰੀ ਵਿੱਚ ਚੱਲੋ, ਅਨੰਦਪੁਰ ਸਾਹਿਬ ਚੱਲੋ। ਦਸ਼ਮੇਸ਼ ਜੀ ਆਪ ਬੈਠੇ ਹਨ, ਮਹਾਰਾਜ ਦੇ ਕੋਲ ਪੰਜ ਪਿਆਰੇ ਸਿੰਘ ਬੈਠੇ ਹਨ। ਉਹ ਪੰਜ ਪਿਆਰੇ ਜਿਹੜੇ ਸਿਦਕ ਵਿੱਚ ਪੂਰੇ ਹਨ ਗੁਰਮੁਖੋ, ਪੰਜ ਪਿਆਰੇ ਬੈਠੇ ਹਨ, ਗੁਰਸਿੱਖ ਬੈਠੇ ਹਨ, ਸਿੰਘ ਬੈਠੇ ਹਨ। ਪੰਜਾਂ ਪਿਆਰਿਆਂ ਵਿੱਚੋਂ ਪਿਆਰੇ ਮੋਹਕਮ ਸਿੰਘ ਜੀ ਕਲਗੀਧਰ ਜੀ ਨੂੰ ਇੱਕ ਬੇਨਤੀ ਕਰਦੇ ਹਨ। ਚੇਤਾ ਰੱਖਿਓ, ਸਿੱਖ ਕਦੀ ਆਪਣੇ ਗੁਰੂ ਨੂੰ ਸਵਾਲ ਨਹੀਂ ਜੇ ਕਰ ਸਕਦਾ। ਸਿੱਖ ਜਦੋਂ ਕਰਦਾ ਨਾ ਕੁਝ ਪੁੱਛਣ ਵਾਸਤੇ, ਉਹ ਹੱਥ ਜੋੜ ਕੇ ਬੇਨਤੀ ਕਰਦਾ ਹੈ, ਕਿਉਂਕਿ ਗੁਰੂ ਸਾਹਿਬ ਬਹੁਤ ਵੱਡੀ ਹਸਤੀ ਹਨ। ਸਤਿਗੁਰੂ ਜੀ ਨੂੰ ਪਿਆਰੇ ਮੋਹਕਮ ਸਿੰਘ ਜੀ ਬੇਨਤੀ ਕਰਦੇ ਆ, ਸੱਚੇ ਪਾਤਸ਼ਾਹ ਮਹਾਰਾਜ ਆਪ ਜੀ ਨੇ ਪੰਥ ਸਾਜਿਆ, ਨਿਤ ਖੰਡਾ ਖੜਕਦਾ, ਨਿਤ ਜੰਗ ਹੁੰਦੀ ਹੈ, ਔਰ ਆਪ ਜੀ ਤੋਂ ਜਾਨ ਵਾਰਨ ਵਾਲੇ ਗੁਰਸਿੱਖ ਆਪਣੀਆਂ ਜਾਨਾਂ ਵਾਰ ਦਿੰਦੇ ਸ਼ਹੀਦ ਹੋ ਜਾਂਦੇ ਹਨ। ਚੇਤਾ ਰੱਖਿਓ, ਸ਼ਹੀਦ ਦਾ ਦਿਲ ਕਿੰਨਾ ਵੱਡਾ ਹੋਏਗਾ। ਸਾਨੂੰ ਸਭ ਨੂੰ ਆਪਣੀ ਜਾਨ ਪਿਆਰੀ ਹੈ, ਸਰੀਰ ਪਿਆਰਾ ਹੈ। ਉਹ ਗੁਰਸਿੱਖ ਕਿੰਨੇ ਮਹਾਨ ਹੁੰਦੇ ਆ ਜਿਹੜੇ ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ, ਆਪਣੇ ਸਰੀਰ ਦੀ ਪਰਵਾਹ ਨਹੀਂ ਕਰਦੇ। ਮਹਾਰਾਜ, ਸਿੰਘ ਸ਼ਹੀਦ ਹੁੰਦੇ ਆ, ਆਪ ਜੀ ਨੇ ਸ਼ਹੀਦਾਂ ਨੂੰ ਕਿੰਨੀ ਕੁ ਤਾਕਤ ਬਖਸ਼ਿਸ਼ ਕੀਤੀ ਹੈ। ਪਿਆਰੇ ਮੋਹਕਮ ਸਿੰਘ ਜੀ ਬੇਨਤੀ ਕਰਦੇ ਮਹਾਰਾਜ, ਸਵਾਲ ਬੜਾ ਡੂੰਘਾ, ਸਟੇਜ ਤੇ ਤੁਸੀਂ ਵਿਦਵਾਨ ਸੱਜਣ ਰੱਬ ਦੇ ਪਿਆਰੇ ਬੈਠੇ ਹੋ। ਪਿਆਰੇ ਮੋਹਕਮ ਸਿੰਘ ਜੀ ਜੋ ਪੁੱਛ ਰਹੇ ਆ ਨਾ, ਵੀ ਜੀਂਦਿਆਂ ਜੀ ਤਾਂ ਤਾਕਤ ਮਿਲਦੀ ਹੈ, ਪਰ ਉਹ ਉਹ ਪ੍ਰਸ਼ਨ ਕਰ ਰਹੇ ਆ ਵੀ ਸਰੀਰ ਨਹੀਂ ਹੈ, ਕੇਵਲ ਆਤਮਾ ਹੈ। ਮਹਾਰਾਜ, ਇੱਕ ਸ਼ਹੀਦ ਨੂੰ ਤੁਸੀਂ ਕਿੰਨੀ ਕੁ ਤਾਕਤ ਦਿੰਦੇ ਹੋ? ਫਿਰ ਮੈਂ ਗੱਲ ਦੁਹਰਾ ਦਿੰਦਾ, ਸਰੀਰ ਨਹੀਂ ਹੈ ਇੱਥੇ, ਸਰੀਰ ਤਾਂ ਹੈ ਹੀ ਨਹੀਂ ਸ਼ਹੀਦ ਦਾ, ਉਹ ਤਾਂ ਸ਼ਹੀਦ ਹੋ ਗਿਆ। ਸਾਧ ਸੰਗਤ, ਸਰੀਰ ਦਾ ਤੇ ਸੰਸਕਾਰ ਹੋ ਗਿਆ, ਕੇਵਲ ਆਤਮਾ ਰਹਿ ਗਈ। ਇੱਕ ਸ਼ਹੀਦ ਨੂੰ ਕਿੰਨੀ ਕੁ ਸ਼ਕਤੀ ਦਿੰਦੇ ਹੋ? ਮਹਾਰਾਜ ਕਹਿਣ ਲੱਗੇ, ਮੋਹਕਮ ਸਿੰਘ ਜੀ, ਗੁਪਤ ਗੱਲ ਪੁੱਛ ਲਈ ਤੁਸੀਂ, ਗੁਪਤ ਗੱਲ, ਪਰ ਹੁਣ ਤੁਸੀਂ ਪਿਆਰੇ ਹੋ, ਪਿਆਰਿਆਂ ਤੋਂ ਕੁਝ ਵੀ ਓਹਲਾ ਨਹੀਂ, ਕੁਝ ਵੀ ਗੁਪਤ ਨਹੀਂ, ਇਸ ਕਰਕੇ ਤੁਹਾਨੂੰ ਦੱਸਦਾ, ਸੁਣੋ। ਮਹਾਰਾਜ ਕਹਿਣ ਲੱਗੇ, ਮੋਹਕਮ ਸਿੰਘ ਜੀ, ਕੀੜੀ ਤੋਂ ਲੈ ਕੇ ਹਾਥੀ ਤੱਕ ਪਰਮੇਸ਼ਰ ਨੇ ਸਭ ਨੂੰ ਸ਼ਕਤੀ ਦਿੱਤੀ ਹੈ, ਸਮਰੱਥਾ ਦਿੱਤੀ ਹੈ। ਇੱਕ ਕੀੜੀ ਹੈ ਨਾ ਗੁਰਮੁਖੋ, ਉਹ ਵੀ ਆਪਣੇ ਸਰੀਰ ਤੋਂ ਕਈ ਗੁਣਾ ਵੱਧ ਭਾਰ ਚੁੱਕ ਲੈਂਦੀ ਹੈ। ਤਾਕਤ ਦਿੱਤੀ ਵਾਹਿਗੁਰੂ ਨੇ, ਹੈ ਨਿੱਕੀ ਜਿਹੀ ਹੈ। ਸਾਡੇ ਜੀਵਨ ਵਿੱਚ ਇੱਕ ਕੀੜੀ ਦੀ ਕੀ ਹਸਤੀ ਹੈ, ਕੀੜੀ ਨੂੰ ਵੀ ਵਾਹਿਗੁਰੂ ਨੇ ਤਾਕਤ ਦਿੱਤੀ ਹੈ। ਫਿਰ ਪਸ਼ੂਆਂ ਨੂੰ, ਪੰਛੀਆਂ ਨੂੰ, ਜਾਨਵਰਾਂ ਨੂੰ, ਸਾਰਿਆਂ ਨੂੰ ਵਾਹਿਗੁਰੂ ਨੇ ਕੋਈ ਨਾ ਕੋਈ ਤਾਕਤ ਬਖਸ਼ਿਸ਼ ਕੀਤੀ ਹੈ, ਸਮਰੱਥਾ ਬਖਸ਼ਿਸ਼ ਕੀਤੀ ਹੈ। ਮਹਾਰਾਜ ਦੀ ਬਾਣੀ 'ਚ ਬਚਨ ਆਉਂਦਾ ਜੀ, ਸਭਨਾ ਉੱਪਰ ਨਦਰ ਪ੍ਰਭ ਤੇਰੀ। ਇਹੋ ਜਿਹਾ ਮਨੁੱਖ ਕੋਈ ਨਹੀਂ ਜਿਹਦੇ ਉੱਤੇ ਵਾਹਿਗੁਰੂ ਦੀ ਨਜ਼ਰ ਨਹੀਂ ਹੈ ਗੁਰਮੁਖੋ, ਬਖਸ਼ਿਸ਼ ਨਹੀਂ ਹੈ। ਬਸ ਨਿੱਕਾ ਜਿਹਾ ਭੇਦ ਇਹ ਹੈ, ਕਿਸੇ ਥੋੜੀ, ਕਿਸੇ ਹੈ ਘਣੇਰੀ, ਕਿਸੇ ਕੋ ਥੋੜੀ ਹੈ, ਕਿਸੇ ਕੋ ਬਹੁਤੀ ਹੈ। ਮਹਾਰਾਜ ਕਹਿੰਦੇ ਸਭ ਕੋ ਸਮਰੱਥਾ ਹੈ। ਪਸ਼ੂ, ਪੰਛੀਆਂ, ਜਾਨਵਰਾਂ ਤੋਂ ਬਾਅਦ ਵਾਹਿਗੁਰੂ ਨੇ ਮਨੁੱਖ ਨੂੰ ਤਾਕਤ ਦਿੱਤੀ। ਸਾਧ ਸੰਗਤ, ਬੰਦਾ ਇੱਕ ਇੱਕ ਆਮ ਮਨੁੱਖ ਜਿਹੜਾ ਨਾ, ਉਹ ਵੀ ਮਿਹਨਤ ਕਰਕੇ ਆਪਣਾ ਪਰਿਵਾਰ ਪਾਲ ਲੈਂਦਾ। ਸਾਧ ਸੰਗਤ, ਉਹਦੇ ਕੋਲ ਸਮਰੱਥਾ ਹੈ। ਉਹਦੇ ਤੋਂ ਬਾਅਦ ਰਾਜੇ ਹੈ, ਮਹਾਰਾਜੇ ਹੈ, ਉਹਨਾਂ ਕੋਲ ਆਪਣੇ ਤਰੀਕੇ ਦੀ ਸਮਰੱਥਾ ਹੈ। ਉਦੋਂ ਰਾਜੇ ਮਹਾਰਾਜੇ ਸਨ, ਹੁਣ ਐਮ ਐਲ ਏ ਹੈ, ਐਮ ਪੀ ਹੈ, ਸਾਧ ਸੰਗਤ ਜੀ ਮੰਤਰੀ ਹੈ, ਮੁੱਖ ਮੰਤਰੀ ਹੈ, ਪ੍ਰਧਾਨ ਮੰਤਰੀ ਹੈ, ਰਾਸ਼ਟਰਪਤੀ ਹੈ।
ਇਹਨਾਂ ਦੀ ਤਾਕਤ ਥੋੜੀ ਵੱਧ ਹੈ, ਪਰ ਮਹਾਰਾਜ ਕਹਿਣ ਲੱਗੇ ਇਹਨਾਂ ਤੋਂ ਉੱਤੇ ਵੀ ਇੱਕ ਤਾਕਤ ਹੈ, ਉਹ ਤਾਕਤ ਦੇਵੀ ਦੇਵਤਿਆਂ ਦੀ ਹੈ। ਗੁਰਮੁਖੋ, ਵੱਡੇ ਵੱਡੇ ਰਾਜੇ ਉਹ ਦੇਵੀ ਦੇਵਤਿਆਂ ਨੂੰ ਮੰਨਦੇ ਆ, ਉਹਨਾਂ ਦੇ ਅੱਗੇ ਝੁਕਦੇ ਆ। ਕਿਉਂ? ਉਹਨਾਂ ਕੋਲ ਤਾਕਤ ਹੈ, ਉਹਨਾਂ ਕੋਲ ਸਮਰੱਥਾ ਹੈ। ਕਲਗੀਧਰ ਮਹਾਰਾਜ ਕਹਿਣ ਲੱਗੇ, ਮੋਹਕਮ ਸਿੰਘ ਜੀ, ਦੇਵੀ ਦੇਵਤਿਆਂ ਤੋਂ ਉੱਤੇ ਵੀ ਤਾਕਤ ਹੈ। ਉਹ ਕਿਹੜੀ ਤਾਕਤ ਹੈ? ਮਹਾਰਾਜ ਕਹਿਣ ਲੱਗੇ ਉਹ ਤਾਕਤ ਹੈ ਮੌਤ ਦੀ, ਜਿਹੜੀ ਦੇਵੀ ਦੇਵਤਿਆਂ ਨੂੰ ਵੀ ਲੈ ਜਾਂਦੀ। ਗੁਰਮੁਖੋ, ਮੌਤ ਦੀ ਤਾਕਤ ਦੇਵੀ ਦੇਵਤਿਆਂ ਤੋਂ ਵੱਡੀ ਹੈ। ਬਾਣੀ ਵਿੱਚ ਲਿਖਿਆ, ਰਹਿਣ ਨਾ ਪਾਵਹਿ ਸੁਰ ਨਰ ਦੇਵਾ, ਊਠ ਸਿਧਾਰੇ ਕਰ ਮੁਨ ਜਨ ਸੇਵਾ। ਇੱਥੇ ਦੇਵੀ ਦੇਵਤੇ ਨਹੀਂ ਰਹਿੰਦੇ। ਸਾਧ ਸੰਗਤ ਜੀ, ਸ੍ਰੀ ਦਸਮ ਗ੍ਰੰਥ ਜੀ ਦੇ ਵਿੱਚ ਕ੍ਰਿਸ਼ਨ ਜੀ ਦੇ ਸਰੀਰ ਤਿਆਗਣ ਦਾ ਪ੍ਰਸੰਗ ਬਾਜਾਂ ਵਾਲੇ ਸਤਿਗੁਰਾਂ ਨੇ ਲਿਖਿਆ। ਕਿਵੇਂ ਸਰੀਰ ਤਿਆਗਿਆ, ਸਾਰੀ ਕਥਾ ਲਿਖੀ ਹੈ। ਦੇਵੀ ਦੇਵਤਿਆਂ ਤੋਂ ਉੱਤੇ ਮੌਤ ਦੀ ਸ਼ਕਤੀ ਹੈ, ਪਰ ਮਹਾਰਾਜ ਕਹਿਣ ਲੱਗੇ, ਮੋਹਕਮ ਸਿੰਘ ਜੀ, ਜਦੋਂ ਦਾ ਸਾਡਾ ਜਨਮ ਪਟਣੇ ਦੀ ਧਰਤੀ ਤੇ ਹੋਇਆ ਹੈ, ਉਦੋਂ ਦੀ ਖੇਡ ਬਦਲ ਦਿੱਤੀ ਹੈ। ਮਹਾਰਾਜ ਉਹ ਕਿਵੇਂ? ਸਤਿਗੁਰੂ ਕਹਿੰਦੇ ਸਭ ਤੋਂ ਉੱਤੇ ਮੌਤ ਦੀ ਤਾਕਤ ਹੈ, ਪਰ ਜਿਹੜੇ ਗੁਰਸਿੱਖ, ਜਿਹੜੇ ਸਿੰਘ ਸ਼ਹੀਦ ਹੋ ਜਾਂਦੇ ਆ, ਅਸੀਂ ਮੌਤ ਤੋਂ ਉੱਤੇ ਵੀ ਉਹਨਾਂ ਦੀ ਤਾਕਤ ਕਰ ਦਿੱਤੀ ਹੈ। ਮੌਤ ਤੋਂ ਵੱਡੀ ਤਾਕਤ ਸ਼ਹੀਦਾਂ ਦੀ ਕਰ ਦਿੱਤੀ ਹੈ। ਜਿਹੜੇ ਸ਼ਹੀਦਾਂ ਤੇ ਆਸਥਾ ਰੱਖਣਗੇ, ਮੌਤ ਜੇ ਆਸਥਾ ਰੱਖਣ ਵਾਲਿਆਂ ਨੂੰ ਆਉਣੀ ਹੈ ਤੇ ਪਹਿਲਾਂ ਸ਼ਹੀਦ ਦੀ ਆਗਿਆ ਤੋਂ ਬਗੈਰ ਨਹੀਂ ਆ ਸਕਦੀ। ਸ਼ਹੀਦਾਂ ਨੂੰ ਮੌਤ ਤੋਂ ਵੱਡੀ ਸ਼ਕਤੀ ਦੇ ਦਿੱਤੀ ਗੁਰੂ ਮਹਾਰਾਜ ਕਲਗੀਧਰ ਜੀ ਨੇ ਕੁਝ ਨਹੀਂ ਰੱਖਿਆ, ਸਾਰਾ ਕੁਝ ਆਪਣੇ ਸਿੰਘਾਂ ਪਿਆਰਿਆਂ ਨੂੰ ਬਖਸ਼ਿਸ਼ ਕੀਤਾ ਹੈ। ਸ਼ਹੀਦਾਂ ਨੂੰ ਤਾਂ ਅਨੰਤ ਸ਼ਕਤੀਆਂ ਦੇ ਕੇ ਸਤਿਗੁਰਾਂ ਨੇ ਨਵਾਜਿਆ। ਬਾਬਾ ਵੀਰ ਸਿੰਘ ਜੀ ਗੁਰਮੁਖੋ, ਉਹਨਾਂ ਦਾ ਸ਼ਹੀਦੀ ਦਿਹਾੜਾ, ਨਾਲ ਦੇ ਮਹਾਂਪੁਰਖਾਂ ਦਾ ਬਰਸੀ ਦਾ ਦਿਹਾੜਾ, ਅਤੀ ਸਤਿਕਾਰਯੋਗ ਬਾਬਾ ਜੀ ਜਥੇਦਾਰ babamejarsingh ਜੀ ਸੋਢੀ, ਜਿਨ੍ਹਾਂ ਉੱਤੇ ਸਤਿਗੁਰਾਂ ਦੀ ਬੜੀ ਕਿਰਪਾ ਹੈ, ਪੰਥ ਦੇ ਜਰਨੈਲ ਹਨ।
ਜ਼ੋਰ ਲੱਗਾ ਹੋਇਆ ਹੈ ਸੈਂਟਰ ਦਾ ਵੀ, ਸਰਕਾਰਾਂ ਦਾ ਵੀ ਕਿ ਸਿੱਖਾਂ ਨੂੰ ਨਹੀਂ ਰਹਿਣ ਦੇਣਾ।
ਸਾਧ ਸੰਗਤ ਜੀ, ਉਹਨਾਂ ਵੱਲੋਂ ਇਹ ਦਿਹਾੜਾ ਮਨਾਇਆ ਜਾ ਰਿਹਾ ਹੈ।
ਇਹਨਾਂ ਦਾ ਰਾਜ ਦਾ ਜਿਹੜਾ ਸੁਪਨਾ ਹੈ ਨਾ, ਸੈਂਟਰ ਦਾ ਲੈ ਰਹੇ ਨੇ ਤੇ ਰੋਜ਼ ਉਹਨਾਂ ਦਾ ਪੜਿਆ ਜਾਂਦਾ ਹੈ, ਰਾਜ ਕਰੇਗਾ ਖਾਲਸਾ।
ਸਤਿਗੁਰੂ ਕਿਰਪਾ ਕਰਨ, ਜਿਤਨੀਆਂ ਵੀ ਸੰਗਤਾਂ ਆਪ ਜੀ ਹਾਜ਼ਰੀ ਭਰ ਰਹੇ ਹੋ, ਸਾਰਿਆਂ ਦੀ ਹਾਜ਼ਰੀ ਸਤਿਗੁਰੂ ਜੀ ਸਫਲੀ ਕਰਨਗੇ।
ਇਸ ਸੁਪਨੇ ਨੂੰ ਖਤਮ ਕਰਨਾ ਹੈ। ਤੇ ਮੈਂ ਬੇਨਤੀ ਕਰਦਾ ਹੈ, ਜਦੋਂ ਦੋ ਸੁਪਨੇ ਰਹਿ ਗਏ ਸੀ ਨਾ, ਦੋ ਸੁਪਨੇ ਖਾਲਸਾ ਰਾਜ ਜਿਹੜਾ ਸੀ ਸਥਾਪਿਤ ਕਰ ਦਿੱਤਾ।
ਜਿਤਨੀਆਂ ਵੀ ਸਟੇਜ ਤੇ ਗੁਰਮੁਖ ਰੂਹਾਂ ਬੈਠੀਆਂ ਹਨ, ਸਤਿਕਾਰਯੋਗ ਭਾਈ ਮਨਪ੍ਰੀਤ ਸਿੰਘ ਜੀ ਕੈਲੀਫੋਰਨੀਆ ਵਾਲੇ, ਬੜੇ ਪਹਿਲੀ ਵਾਰੀ ਇਹਨਾਂ ਦੇ ਨਾਲ ਆਹਮੋ ਸਾਹਮਣਾ ਹੋਇਆ।
ਟੈਕਸ ਲਾ।
ਵਿਦਵਾਨ ਹਨ, ਕਿਉਂਕਿ ਅੱਜ ਫੇਸਬੁੱਕ ਤੇ, ਨੈੱਟ ਤੇ ਸਾਧ ਸੰਗਤ ਜੀ ਕੂੜ ਪ੍ਰਚਾਰ ਕਰਨ ਵਾਲੇ ਬੜੇ ਬੈਠੇ ਜਿਨ੍ਹਾਂ ਨੂੰ ਕੱਖ ਨਹੀਂ ਪਤਾ ਹੁੰਦਾ। ਪਰ ਕੀ ਹੈ, YouTube ਨੇ ਕਿਹੜਾ ਕੇਸ ਕਰਨਾ, ਉਹ ਜੋ ਮਰਜ਼ੀ ਬੋਲਣ ਲੱਗ ਪੈਂਦੇ ਆ। ਜਿੰਨੇ ਭੰਬਲ ਭੂਸੇ ਸਾਧ ਸੰਗਤ ਜੀ ਇਹਨਾਂ YouTube ਤੇ ਫੇਸਬੁੱਕੀਆਂ ਨੇ ਪਾਏ ਆ, ਪਹਿਲੇ ਸਮੇਂ ਵਿੱਚ ਨਹੀਂ ਸੀਗੇ ਹੈਗੇ। ਪਰ ਮਹਾਰਾਜ ਦੀ ਬੜੀ ਕਿਰਪਾ ਹੈ, ਬਖਸ਼ਿਸ਼ ਹੈ, ਐਸੇ ਗੁਰਮੁਖ ਪਿਆਰੇ ਜਿਹੜੇ ਠੋਕਵੇਂ ਜਵਾਬ ਦਿੰਦੇ ਆ। ਮਹਾਰਾਜ ਸੱਚੇ ਪਾਤਸ਼ਾਹ ਸਾਰੇ ਸਿੰਘਾਂ ਦੇ ਉੱਤੇ ਮਿਹਰਾਂ ਭਰਿਆ ਹੱਥ ਰੱਖਣ। ਔਰ ਸੰਗਤ ਨੂੰ ਵੀ ਮੇਰੀ ਬੇਨਤੀ ਤੇ ਇਹਨਾਂ ਯੂਟਿਊਬੀਆਂ ਤੋਂ, ਫੇਸਬੁੱਕੀਆਂ ਤੋਂ ਬਚ ਕੇ ਰਹੋ, ਪਤਾ ਕੱਖ ਨਹੀਂ ਹੈ। ਕਿਸੇ ਕਮਾਈ ਵਾਲੇ, ਬੰਦਗੀ ਵਾਲੇ ਗੁਰਮੁਖ ਦੇ ਇਹਨਾਂ ਸੰਗਤ ਨਹੀਂ ਕੀਤੀ ਹੁੰਦੀ। ਐਵੇਂ ਖਾਮ ਖਾ ਕਹਿੰਦੇ ਤੂੰ ਕੌਣ ਜੀ, ਮੈਂ ਖਾਮ ਖਾ। ਇਹ ਖਾਮ ਖਾ ਵਾਲੀ ਪਾਰਟੀ ਹੈ। ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦੇ ਦਰਸ਼ਨਾਂ ਤੋਂ ਵੀ ਬਚਾਉਣ, ਭੁੱਲਾਂ ਦੀ ਮਾਫੀ ਬਖਸ਼ਿਓ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਬਹੁਤ ਧੰਨਵਾਦ ਹੈ ਸਿੰਘ ਸਾਹਿਬ ਗਿਆਨੀ ਵਿਸ਼ਾਲ ਸਿੰਘ ਜੀ, ਗੁਰਦੁਆਰਾ ਦੀਵਾਨ ਹਾਲ ਮੰਜੀ ਸਾਹਿਬ ਅੰਮ੍ਰਿਤਸਰ ਸਾਹਿਬ, ਜਿਨ੍ਹਾਂ ਨੇ ਆਪ ਗੁਰੂ ਕੀਆਂ ਸਿੱਖ ਸੰਗਤਾਂ ਦੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾਈ ਹੈ। ਸੋ ਬਹੁਤ ਬਹੁਤ ਧੰਨਵਾਦ ਹੈ ਗਿਆਨੀ ਜੀ ਦਾ। ਮੈਂ ਬੇਨਤੀ ਕਰਾਂਗਾ ਕਿ ਸੰਤ ਬਾਬਾ ਅਮਲੋਕ ਸਿੰਘ ਜੀ, ਉਹਨਾਂ ਦਾ ਸਨਮਾਨ ਕੀਤਾ ਜਾਵੇ। ਸੋ।
ਸਤਿਨਾਮ ਸ੍ਰੀ ਵਾਹਿਗੁਰੂ।
ਗੱਜ ਗੱਜ ਕਰਾਂਗ ਜਾਵੇ, ਨਿਹਾਲਾ ਜਾਵੇ, ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦਾ ਚਰਨਾਂ ਨੂੰ ਭਾਵੇ।
ਗਗਨਤ ਬਾਬਾ ਬਾਬੋ ਕਰਿਓ ਨਿਸ਼ਾਨ ਪਾਓ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਜਨ ਕੋ ਦਾਉ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਜਨ ਕੋ ਦਾਉ। ਡੰਡੋਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਤੂੰ ਹੀ ਨਿਸ਼ਾਨੀ ਜੀਤ ਕੀ, ਤੂੰ ਹੀ ਨਿਸ਼ਾਨੀ ਜੀਤ ਕੀ, ਆਜ ਤੂੰ ਹੀ ਜਗਬੀਰ, ਆਜ ਤੂੰ ਹੀ ਜਗਬੀਰ। ਤੂੰ ਹੀ ਨਿਸ਼ਾਨੀ ਜੀਤ ਕੀ, ਤੂੰ ਹੀ ਨਿਸ਼ਾਨੀ ਜੀਤ ਕੀ, ਆਜ ਤੂੰ ਹੀ ਜਗਬੀਰ, ਆਜ ਤੂੰ ਹੀ ਜਗਬੀਰ, ਆਜ ਤੂੰ ਹੀ ਜਗਬੀਰ। ਅਸ ਕਿਰਪਾਨ ਖੰਡੋ ਖੜਗ, ਤੁਪਕ ਤਬਰ ਅਰ ਤੀਰ। ਅਸ ਕਿਰਪਾਨ ਖੰਡੋ ਖੜਗ, ਤੁਪਕ ਤਬਰ ਅਰ ਤੀਰ। ਸਹਿ ਸਰੋਹੀ ਸਹਿਤੀ, ਯਹ ਹਮਾਰੇ ਪੀਰ। ਸਹਿ ਸਰੋਹੀ ਸਹਿਤੀ, ਯਹ ਹਮਾਰੇ ਪੀਰ। ਤੂੰ ਹੀ ਨਿਸ਼ਾਨੀ ਜੀਤ ਕੀ, ਤੂੰ ਹੀ ਨਿਸ਼ਾਨੀ ਜੀਤ ਕੀ, ਆਜ ਤੂੰ ਹੀ ਜਗਬੀਰ, ਆਜ ਤੂੰ ਹੀ ਜਗਬੀਰ, ਆਜ ਤੂੰ ਹੀ ਜਗਬੀਰ। ਤੀਰ ਤੂੰ ਹੀ ਸੈਥੀ ਤੂੰ ਹੀ, ਤੀਰ ਤੂੰ ਹੀ ਸੈਥੀ ਤੂੰ ਹੀ, ਤੂੰ ਹੀ ਤਬਰ ਤਲਵਾਰ, ਤੂੰ ਹੀ ਤਬਰ ਤਲਵਾਰ।